ਲੋਟਰੀ ਖਰੀਦਣ ਦੇ ਸ਼ੌਕੀਨਾਂ ਦੇ ਲਈ ਲੁਧਿਆਣਾ ਦੀ ਘੰਟਾ ਘਰ ਮਾਰਕੀਟ ਦੇ ਵਿੱਚ Gandhi Brothers ਵਾਲਿਆਂ ਨੇ ਆਪਣੀ ਇੱਕ ਨਵੀਂ ਦੁਕਾਨ ਦੀ ਸ਼ੁਰੂਆਤ ਕਰ ਦਿੱਤੀ ਹੈ। ਤਾਂ ਤਸਵੀਰ ਤੁਹਾਨੂੰ ਦਿਖਾ ਦਿੰਨੇ ਆ, ਅੜਤਾਲੀ ਨੰਬਰ ਦੁਕਾਨ ਜਿਹੜੀ ਆ ਹੁਣ ਲੁਧਿਆਣਾ ਦੀ ਘੰਟਾ ਘਰ ਮਾਰਕੀਟ ਦੇ ਵਿੱਚ ਖੁੱਲ ਚੁੱਕੀ ਹੈ। ਪਹਿਲਾਂ ਪਚਵੰਜਾ ਨੰਬਰ ਦੁਕਾਨ ਦੇ ਉੱਤੇ ਤਾਂ ਤੁਸੀਂ ਜਾਣਦੇ ਹੀ ਹੋ ਕਾਫੀ ਲੋਟਰੀਜ਼ ਖਰੀਦੀਆਂ ਨੇ, ਉੱਥੋਂ ਦੀ ਕਰੋੜਪਤੀ ਵੀ ਬਣੇ ਨੇ ਕਾਫੀ ਲੋਕ। ਹੁਣ ਇੱਕ ਨਵੀਂ ਦੁਕਾਨ ਅੜਤਾਲੀ ਨੰਬਰ ਜਿਹਦੀ ਸ਼ੁਰੂਆਤ ਜਿਹੜੀ ਆ ਉਹ ਕਰ ਦਿੱਤੀ ਗਈ ਹੈ।
ਸਾਨੂੰ ਦੂਜੀ ਦੁਕਾਨ ਯੂਨਿਟ ਟੂ ਤਾਂ ਖੋਲ੍ਹਣਾ ਪਿਆ ਕਿਉਂਕਿ ਨਾ ਉੱਥੇ ਬਹੁਤ ਜ਼ਿਆਦਾ ਰਸ਼ ਪੈ ਜਾਂਦਾ ਤੇ ਕਈ ਵਾਰ ਲੇਡੀਜ਼ ਕਸਟਮਰ ਤੇ ਜਿਹੜੇ ਬਜ਼ੁਰਗ ਹੁੰਦੇ ਆ ਤੇ ਯੂਥ ਹੁੰਦਾ, ਉਹ ਵੇਟ ਨਹੀਂ ਕਰ ਪਾਉਂਦਾ ਅੱਜ ਕੱਲ੍ਹ, ਕਿਉਂਕਿ ਲੋਕਾਂ ਨੂੰ ਲੱਗਦਾ ਪਚਵੰਜਾ ਨੰਬਰ ਹੀ ਕਿਤੇ Gandhi Brothers ਦੀ ਮੇਨ ਦੁਕਾਨ ਹੈ। ਇਦਾਂ ਦਾ ਕੁਝ ਵੀ ਨਹੀਂ ਹੈ, ਇਹ ਵੀ ਸਾਡੀ ਆਪਣੀ ਦੁਕਾਨ ਹੈ। ਉਹੀ ਵਾਲਾ ਸਟਾਫ ਜਿਹੜਾ ਉੱਥੇ ਪੈਂਦਾ ਸੀ, ਉਹ ਇੱਧਰ ਆ ਗਿਆ ਅੜਤਾਲੀ ਨੰਬਰ ਤੇ। ਦੁਕਾਨ ਵੀ Gandhi Brothers ਦੀ ਹੈ, ਮਾਲ ਵੀ Gandhi Brothers ਦਾ ਹੀ ਹੈ ਤੇ ਬਿਨਾਂ ਮਤਲਬ ਕਹਿੰਦੇ ਆ ਨਾ ਕਿ ਝਿਜਕਦੇ ਹੋਏ, ਬਿਨਾਂ ਡਾਊਟ ਕੀਤੇ ਹੋਏ, ਦੋਨੋਂ ਦੁਕਾਨਾਂ ਤੋਂ ਕਿਤੋਂ ਵੀ ਟਿਕਟ ਪਾ ਲਓ, ਗੱਲ ਇੱਕੋ ਹੀ ਹੈ ਜੀ।
ਤਾਂ ਹੁਣ ਕਰੋੜਪਤੀ ਬਣਨ ਦੇ ਸ਼ੌਕੀਨਾਂ ਨੂੰ ਕਿਹੜੀ ਟਿਕਟ ਜਿਹੜੀ ਹੈ ਇਸ ਵਾਰ ਮਿਲਣ ਜਾ ਰਹੀ ਹੈ?
ਇਹਦਾ ਡਰਾ ਡੇਟ ਹੈ ਜੀ, ਜੋ ਕਿ ਮੈਂਸ਼ਨ ਹੈ ਬੈਕ ਸਾਈਡ ਤੇ ਵੀ ਤੇ ਫਰੰਟ ਤੇ ਵੀ, ਸਤਾਰਾਂ ਇੱਕ ਦੋ ਹਜ਼ਾਰ ਛੱਬੀ ਨੂੰ, ਨਿਊ ਈਅਰ ਮਤਲਬ ਦੋ ਹਜ਼ਾਰ ਛੱਬੀ ਜਿਹੜਾ ਆਏਗਾ ਉਸ ਤੋਂ ਸਤਾਰਾਂ ਦਿਨ ਬਾਅਦ ਸਤਾਰਾਂ ਇੱਕ ਦੋ ਹਜ਼ਾਰ ਛੱਬੀ ਨੂੰ ਇਹਦਾ ਨਾਮ ਨਿਕਲਣਾ ਜੀ। ਪਹਿਲਾ ਨਾਮ ਮੈਂ ਫਿਰ ਦੁਬਾਰਾ ਤੋਂ ਦੱਸ ਦਿੰਦਾ ਦਸ ਕਰੋੜ ਦਾ, ਦੂਜਾ ਨਾਮ ਕਰੋੜ ਰੁਪਏ ਦਾ, ਤੀਜਾ ਨਾਮ ਪੰਜਾਹ ਲੱਖ ਦਾ ਤੇ ਚੌਥੇ ਨਾਮ ਅੱਠ ਨੇ ਦਸ ਦਸ ਲੱਖ ਰੁਪਏ ਦੇ, ਪੰਜਵੇਂ ਨਾਮ ਅੱਠ ਨੇ ਪੰਜ ਪੰਜ ਲੱਖ ਰੁਪਏ ਦੇ। ਉਸ ਤੋਂ ਬਾਅਦ ਛੋਟੇ ਨਾਮ ਸ਼ੁਰੂ ਹੋ ਜਾਂਦੇ ਆ। ਜਦੋਂ ਵੀ ਤੁਸੀਂ ਲੋਟਰੀ ਦੀ ਟਿਕਟ ਪਰਚੇਜ਼ ਕਰਦੇ ਹੋ ਦੁਕਾਨਾਂ ਤੋਂ, ਜੋ ਕਿ ਓਰੀਜਨਲ ਟਿਕਟ ਹੁੰਦੀ ਹੈ ਦੁਕਾਨਾਂ ਤੋਂ, ਜੋ ਕਿ ਤੁਸੀਂ ਪਰਚੇਜ਼ ਕਰਦੇ ਹੋ ਵਧੀਆ ਅੱਡਿਆਂ ਤੋਂ, ਤੇ ਲੋਟਰੀ ਦੀ ਨਾ ਬੈਕ ਸਾਈਡ ਤੇ ਸਾਰੀ ਡਿਟੇਲ ਲਿਖੀ ਹੁੰਦੀ ਹੈ, ਉਹ ਜ਼ਰੂਰ ਪੜ੍ਹਿਆ ਕਰੋ ਤਾਂ ਕਿ ਤੁਹਾਡਾ ਸਾਈਬਰ ਕ੍ਰਾਈਮ ਤੋਂ ਬਚਾਅ ਹੋ ਜਾਵੇ। ਇਹਦਾ ਇਨਾਮ ਜਿਹੜਾ ਕਰੋੜ ਰੁਪਏ ਦਾ ਸੈਕਿੰਡ ਪ੍ਰਾਈਜ਼ ਸੀਗਾ, ਉਹ Gandhi Brothers ਦੀ ਪਚਵੰਜਾ ਨੰਬਰ ਵਾਲੀ ਦੁਕਾਨ ਤੋਂ ਨਿਕਲਿਆ ਸੀ ਤੇ ਦੀਵਾਲੀ ਬੰਪਰ ਤੇ ਜਿਹੜਾ ਕਿ ਰੀਸੈਂਟਲੀ ਲੰਘ ਕੇ ਗਿਆ, ਉਹਦਾ ਵੀ ਕਰੋੜ ਦਾ ਪ੍ਰਾਈਜ਼ ਪਚਵੰਜਾ ਨੰਬਰ ਤੋਂ ਹੀ ਨਿਕਲਿਆ ਸੀਗਾ ਜੀ। ਤੇ ਇਹ ਨਹੀਂ ਕਿ ਸਾਡਾ ਇਨਾਮ ਮਤਲਬ ਅਸੀਂ ਤਾਂ ਪੂਰੀ ਦੁਨੀਆ ਨੂੰ ਹੀ ਪਤਾ ਹੈ ਕਿ ਧੱਕ ਪਾ ਕੇ ਰੱਖੀ ਹੋਈ ਹੈ ਪੂਰੇ ਇਨਾਮਾਂ ਦੇ ਵਿੱਚ। ਉਮੀਦ ਕਰਦੇ ਹਾਂ ਐਤਕੀ ਦਸ ਕਰੋੜ ਦਾ ਇਨਾਮ ਦਈਏ ਤੇ ਇੱਕ ਹਿਸਟਰੀ ਕ੍ਰੀਏਟ ਕਰੀਏ।
ਲੋਟਰੀ ਖਰੀਦਣ ਦੇ ਸ਼ੌਕੀਨਾਂ ਦੇ ਲਈ ਲੁਧਿਆਣਾ ਦੀ ਘੰਟਾ ਘਰ ਮਾਰਕੀਟ ਦੇ ਵਿੱਚ Gandhi Brothers ਵਾਲਿਆਂ ਨੇ ਆਪਣੀ ਇੱਕ ਨਵੀਂ ਦੁਕਾਨ ਦੀ ਸ਼ੁਰੂਆਤ ਕਰ ਦਿੱਤੀ ਹੈ। ਤਾਂ ਤਸਵੀਰ ਤੁਹਾਨੂੰ ਦਿਖਾ ਦਿੰਨੇ ਆ, ਅੜਤਾਲੀ ਨੰਬਰ ਦੁਕਾਨ ਜਿਹੜੀ ਆ ਹੁਣ ਲੁਧਿਆਣਾ ਦੀ ਘੰਟਾ ਘਰ ਮਾਰਕੀਟ ਦੇ ਵਿੱਚ ਖੁੱਲ ਚੁੱਕੀ ਹੈ। ਪਹਿਲਾਂ ਪਚਵੰਜਾ ਨੰਬਰ ਦੁਕਾਨ ਦੇ ਉੱਤੇ ਤਾਂ ਤੁਸੀਂ ਜਾਣਦੇ ਹੀ ਹੋ ਕਾਫੀ ਲੋਟਰੀਜ਼ ਖਰੀਦੀਆਂ ਨੇ, ਉੱਥੋਂ ਦੀ ਕਰੋੜਪਤੀ ਵੀ ਬਣੇ ਨੇ ਕਾਫੀ ਲੋਕ। ਹੁਣ ਇੱਕ ਨਵੀਂ ਦੁਕਾਨ ਅੜਤਾਲੀ ਨੰਬਰ ਜਿਹਦੀ ਸ਼ੁਰੂਆਤ ਜਿਹੜੀ ਆ ਉਹ ਕਰ ਦਿੱਤੀ ਗਈ ਹੈ। ਤਾਂ ਗੱਲਬਾਤ ਕਰਦੇ ਹਾਂ ਕਿ ਨਵੀਂ ਦੁਕਾਨ ਦੀ ਓਪਨਿੰਗ ਇੱਕੋ ਮਾਰਕੀਟ ਦੇ ਵਿੱਚ ਕਿਉਂ ਕਰਨੀ ਪਈ ਤੇ ਇਸ ਵਾਰ ਲੋਕਾਂ ਨੇ ਜਿਨ੍ਹਾਂ ਨੇ ਕਰੋੜਪਤੀ ਬਣਨ ਦਾ ਸੁਪਨਾ ਦੇਖਿਆ ਹੋਇਆ ਤਾਂ ਉਹਨਾਂ ਨੂੰ ਕਿਹੜੀ ਲੋਟਰੀ ਦਾ ਜਿਹੜਾ ਹੁਣ ਮੌਕਾ ਮਿਲੇਗਾ। ਤਰਨਪ੍ਰੀਤ ਜੀ ਸਾਡੇ ਨਾਲ ਮੌਜੂਦ ਨੇ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਾਰੇ ਡੇਲੀ ਵੀਵਰਸ ਦੇ, ਡੇਲੀ ਪੋਸਟ ਦੇ ਵਿਊਅਰਸ ਨੂੰ। ਸਾਨੂੰ ਦੂਜੀ ਦੁਕਾਨ ਯੂਨਿਟ ਟੂ ਤਾਂ ਖੋਲ੍ਹਣਾ ਪਿਆ ਕਿਉਂਕਿ ਨਾ ਉੱਥੇ ਬਹੁਤ ਜ਼ਿਆਦਾ ਰਸ਼ ਪੈ ਜਾਂਦਾ ਤੇ ਕਈ ਵਾਰ ਲੇਡੀਜ਼ ਕਸਟਮਰ ਤੇ ਜਿਹੜੇ ਬਜ਼ੁਰਗ ਹੁੰਦੇ ਆ ਤੇ ਯੂਥ ਹੁੰਦਾ, ਉਹ ਵੇਟ ਨਹੀਂ ਕਰ ਪਾਉਂਦਾ। ਅੱਜ ਕੱਲ੍ਹ ਨਾ ਸਾਰਿਆਂ 'ਚ ਥੋੜ੍ਹੀ ਪੇਸ਼ੈਂਸ ਦੀ ਕਮੀ ਹੈ ਤੇ ਬੰਦਾ ਨਾ ਫਿਰ ਇੱਧਰ ਉੱਧਰ ਚੱਲ ਜਾਂਦਾ। ਸਾਨੂੰ ਸੀਗਾ ਕਿ ਅਸੀਂ ਇੱਕੋ ਹੀ ਮਾਰਕੀਟ ਦੇ ਵਿੱਚ ਦੂਜੀ ਦੁਕਾਨ ਯੂਨਿਟ ਟੂ Gandhi Brothers ਦੇ ਨਾਮ ਤੇ ਜਿਹੜਾ ਪਚਵੰਜਾ ਨੰਬਰ ਤੇ ਅੜਤਾਲੀ ਨੰਬਰ ਇੱਕੋ ਹੀ ਗੱਲ ਹੈ, ਖੋਲ੍ਹੀਏ ਕਿ ਰਸ਼ ਥੋੜ੍ਹਾ ਡਿਵਰਟ ਹੋ ਜੇ। ਉਹਦੇ ਨਾਲ ਫਰਕ ਵੀ ਬਹੁਤ ਪਿਆ ਜੀ ਇਸ ਵਾਰ। ਪਹਿਲਾਂ ਬਹੁਤ ਜ਼ਿਆਦਾ ਰਸ਼ ਪੈਂਦਾ ਸੀ ਦੀਵਾਲੀ ਤੇ, ਲੋਕੀ ਪਿੱਛੇ ਪਿੱਛੇ ਤਾਂ ਖੜ੍ਹੇ ਰਹਿੰਦੇ ਸੀ। ਫਿਰ ਆਪਾਂ ਹੁਣ ਉੱਧਰੋਂ ਕਹਿ ਦਿੰਦੇ ਸੀ ਕਿ ਅੜਤਾਲੀ ਨੰਬਰ ਤੇ ਚੱਲ ਜਾਓ, ਉਹ ਵੀ ਆਪਣੀ ਹੈ। ਇੱਥੇ ਵੀ ਰਸ਼ ਪੈ ਜਾਂਦਾ ਸੀ ਤੇ ਉੱਥੇ ਵੀ, ਦੋਨੋਂ ਜਗ੍ਹਾ ਤੇ ਕੰਮ ਡਿਵਾਈਡ ਹੋ ਜਾਂਦਾ ਸੀਗਾ ਜੀ। ਤਾਂ ਕਰਕੇ ਸਾਨੂੰ ਖੋਲ੍ਹਣਾ ਪਿਆ ਜੀ, ਮਜਬੂਰੀ ਸੀਗੀ ਸਾਡੀ।
ਸੋ ਕਿੰਨਾ ਕੁ ਲੋਕਾਂ ਨੂੰ ਇਹਦਾ ਬੈਨੀਫਿਟ ਮਿਲਿਆ ਜਿਹੜੀ ਤੁਸੀਂ ਨਵੀਂ ਦੁਕਾਨ ਖੋਲ੍ਹੀ ਹੈ?
ਬੈਨੀਫਿਟ ਤਾਂ ਬਹੁਤ ਆ ਜੀ, ਇਨਾਮ ਵੀ ਮਤਲਬ ਹਫਤੇ 'ਚ ਦੋ ਚਾਰ ਇੱਥੇ ਨਵੇਂ ਨਵੇਂ ਲੱਗ ਹੀ ਜਾਂਦੇ ਆ। ਨਵੀਂ ਦੁਕਾਨ ਹੈ, ਸੇਲ ਥੋੜੀ ਘੱਟ ਹੈ, ਹੌਲੀ ਹੌਲੀ ਅੱਡਾ ਸੈੱਟ ਹੋ ਜਾਏਗਾ, ਕਿਉਂਕਿ ਲੋਕਾਂ ਨੂੰ ਲੱਗਦਾ ਪਚਵੰਜਾ ਨੰਬਰ ਹੀ ਕਿਤੇ Gandhi Brothers ਦੀ ਮੇਨ ਦੁਕਾਨ ਹੈ। ਇਦਾਂ ਦਾ ਕੁਝ ਵੀ ਨਹੀਂ ਹੈ, ਇਹ ਵੀ ਸਾਡੀ ਆਪਣੀ ਦੁਕਾਨ ਹੈ। ਉਹੀ ਵਾਲਾ ਸਟਾਫ ਜਿਹੜਾ ਉੱਥੇ ਪੈਂਦਾ ਸੀ, ਉਹ ਇੱਧਰ ਆ ਗਿਆ ਅੜਤਾਲੀ ਨੰਬਰ ਤੇ। ਦੁਕਾਨ ਵੀ Gandhi Brothers ਦੀ ਹੈ, ਮਾਲ ਵੀ Gandhi Brothers ਦਾ ਹੀ ਹੈ। ਤੇ ਬਿਨਾਂ ਮਤਲਬ ਕਹਿੰਦੇ ਆ ਨਾ ਕਿ ਝਿਜਕਦੇ ਹੋਏ, ਬਿਨਾਂ ਡਾਊਟ ਕੀਤੇ ਹੋਏ, ਦੋਨੋਂ ਦੁਕਾਨਾਂ ਤੋਂ ਕਿਤੋਂ ਵੀ ਟਿਕਟ ਪਾ ਲਓ, ਗੱਲ ਇੱਕੋ ਹੀ ਹੈ ਜੀ। ਇਨਾਮ ਉਧਰੋਂ ਨਿਕਲਣਾ ਜਾਂ ਇੱਧਰੋਂ ਨਿਕਲਣਾ, ਜਿੱਧਰੋਂ ਤੁਹਾਡਾ ਕਿਸਮਤ 'ਚ ਹੈਗਾ ਨਿਕਲ ਹੀ ਜਾਣਾ।
ਸੋ ਹੁਣ ਕਰੋੜਪਤੀ ਬਣਨ ਦੇ ਸ਼ੌਕੀਨਾਂ ਨੂੰ ਕਿਹੜੀ ਟਿਕਟ ਜਿਹੜੀ ਹੈ ਇਸ ਵਾਰ ਮਿਲਣ ਜਾ ਰਹੀ ਹੈ?
ਐਤਕੀ ਜੀ ਬਹੁਤ ਵੱਡੀ ਸਕੀਮ ਆਈ ਹੈ, ਜੋ ਕਿ ਲਾਸਟ ਈਅਰ ਵੀ ਦਸ ਕਰੋੜ ਦਾ ਪ੍ਰਾਈਜ਼ ਆਇਆ ਸੀਗਾ ਆਪਣੇ, ਤੇ ਐਤਕੀ ਫਿਰ ਰਿਪੀਟ ਹੋਇਆ। ਪਹਿਲਾ ਇਨਾਮ ਦਸ ਕਰੋੜ ਰੁਪਏ ਦਾ, ਜੋ ਕਿ ਸਰਕਾਰੀ ਗਰੰਟੀ ਹੈ। ਟਿਕਟ ਦੀ ਸਕੀਮ ਹੈਗੀ ਹੈ ਸੋਲਾਂ ਲੱਖ, ਉਹਦੇ ਵਿੱਚ ਹੀ ਛਪੜੀ ਛਪੀ ਹੈ ਟਿਕਟ, ਸੋਲਾਂ ਲੱਖ ਸਕੀਮ ਹੈ, ਉਹਦੇ ਵਿੱਚੋਂ ਹੀ ਇਨਾਮ ਕੱਢਿਆ ਜਾਏਗਾ। ਟਿਕਟ ਜ਼ਿਆਦਾ ਵਿਕੇ, ਸੋਲਾਂ ਲੱਖ ਪੂਰੀ ਵਿਕ ਜੇ ਜਾਂ ਘੱਟ ਵਿਕੇ, ਇਨਾਮ ਪਹਿਲਾਂ ਪਬਲਿਕ ਦੇ ਵਿੱਚ ਹੀ ਨਿਕਲੇਗਾ। ਬਹੁਤ ਜਿਹੜੀ ਕਿ ਵੱਡੀ ਮੇਜਰ ਚੀਜ਼ ਹੁੰਦੀ ਹੈ ਕਿ ਇਨਾਮ ਪਬਲਿਕ ਦੇ ਵਿੱਚ ਨਿਕਲਣਾ ਚਾਹੀਦਾ। ਦੂਜਾ ਇਨਾਮ ਕਰੋੜ ਦਾ, ਤੀਜਾ ਇਨਾਮ ਪੰਜਾਹ ਲੱਖ ਰੁਪਏ ਦਾ, ਤੀਜੇ ਇਨਾਮ ਅੱਠ ਸੌਰੀ ਚੌਥੇ ਇਨਾਮ ਅੱਠ ਦਸ ਲੱਖ ਰੁਪਏ ਦੇ, ਪੰਜਵੇਂ ਇਨਾਮ ਅੱਠ ਪੰਜ ਲੱਖ ਰੁਪਏ ਦੇ। ਤੇ ਆਹ ਸਾਰੇ ਇਨਾਮ ਨੇ ਜੀ। A ਤੇ B ਦੇ ਵਿੱਚ ਸਕੀਮ ਹੈ ਐਤਕੀ। ਦੀਵਾਲੀ ਬੰਪਰ ਤੇ A B C ਸੀਗਾ, ਐਤਕੀ A ਤੇ B ਹੈ, ਦੋ ਸੀਰੀਜ਼ਾਂ ਹੀ ਨੇ। ਸੋਲਾਂ ਲੱਖ ਟਿਕਟ ਹੈ, ਨੰਬਰਿੰਗ ਹੈਗੀ ਹੈ ਦੋ ਪੰਜ ਜ਼ੀਰੋਆਂ ਤੋਂ ਲੈ ਕੇ ਨੌ ਪੰਜ ਨੌ ਤੱਕ, ਪੈਂਟਾ ਨੌ ਤੱਕ, ਇਹਦੇ ਵਿੱਚ ਨੰਬਰਿੰਗ ਪ੍ਰਿੰਟ ਹੈ ਜੀ ਟਿਕਟ ਦੀ। ਬਾਕੀ ਲੋਟਰੀ ਦੇ ਬੈਕ ਸਾਈਡ ਤੇ ਸਾਰੀ ਇਨਫੋਰਮੇਸ਼ਨ ਲਿਖੀ ਹੁੰਦੀ ਹੈ। ਜਦੋਂ ਵੀ ਤੁਸੀਂ ਲੋਟਰੀ ਦੀ ਟਿਕਟ ਪਰਚੇਜ਼ ਕਰਦੇ ਹੋ ਦੁਕਾਨਾਂ ਤੋਂ, ਜੋ ਕਿ ਓਰੀਜਨਲ ਟਿਕਟ ਹੁੰਦੀ ਹੈ ਦੁਕਾਨਾਂ ਤੋਂ, ਜੋ ਕਿ ਤੁਸੀਂ ਪਰਚੇਜ਼ ਕਰਦੇ ਹੋ ਵਧੀਆ ਅੱਡਿਆਂ ਤੋਂ, ਤੇ ਲੋਟਰੀ ਦੀ ਨਾ ਬੈਕ ਸਾਈਡ ਤੇ ਸਾਰੀ ਡਿਟੇਲ ਲਿਖੀ ਹੁੰਦੀ ਹੈ, ਉਹ ਜ਼ਰੂਰ ਪੜ੍ਹਿਆ ਕਰੋ ਤਾਂ ਕਿ ਤੁਹਾਡਾ ਸਾਈਬਰ ਕ੍ਰਾਈਮ ਤੋਂ ਬਚਾਅ ਹੋ ਜੇ। ਅਸੀਂ ਹਰ ਵੀਡੀਓ 'ਚ ਕਹਿੰਦੇ ਆ, ਕਹਿ ਕਹਿ ਕੇ ਹੰਬ ਗਏ ਆ, ਪਰ ਲੋਕ ਫਿਰ ਵੀ ਨਹੀਂ ਬਾਜ਼ ਆ ਰਹੇ, ਲੋਕੀ ਫਿਰ ਪੈਸੇ ਪਾ ਕੇ ਆ ਜਾਂਦੇ ਆ। ਹਰ ਵਾਰ ਅਪਡੇਟ ਦੇਈਦੀ ਹੈ, ਸਾਨੂੰ ਕਹਿੰਦੇ ਆ ਤੁਸੀਂ ਦੇਖੋ, ਤੁਸੀਂ ਕੀਤਾ, ਤੁਸੀਂ ਕੀਤਾ, ਕੀ ਕੀਤਾ ਜੀ ਅਸੀਂ? ਮੈਨੂੰ ਤਾਂ ਨਹੀਂ ਸਮਝ ਲੱਗੀ, ਮੈਨੂੰ ਲੱਗਦਾ ਇਹ ਕੰਮ ਕਰਕੇ ਗਲਤੀ ਕਰ ਲਈ। ਹਾਂਜੀ
ਸੋ ਤੁਹਾਡੇ ਨਾਂ ਤੇ ਜਿਹੜੀ ਹੈ ਲੋਕ ਠੱਗੀ ਬੜੀ ਮਾਰ ਰਹੇ ਨੇ ਆਨਲਾਈਨ।
ਭਾਜੀ, ਇਹ ਤੁਹਾਡੇ ਚੈਨਲ ਦੇ ਥਰੂ ਕਿੰਨੀਆਂ ਅਪਡੇਟਾਂ ਦੇ ਚੁੱਕੇ ਆ ਤੇ ਅੱਗੇ ਵੀ ਦਿੰਦੇ ਰਹਿੰਦੇ ਆ। ਲੋਟਰੀ ਤੋਂ ਪਹਿਲਾਂ ਵੀ ਅਪਡੇਟ ਦਿੱਤੀ ਹੈ, ਪੋਡਕਾਸਟ ਵੀ ਕਰਵਾ ਰਹੇ ਆ ਰੋਜ਼, ਸਾਰਾ ਕੁਝ ਕਰ ਰਹੇ ਆ ਹਨਾ ਮੈਨੇਜ, ਫਿਰ ਵੀ ਮਤਲਬ ਲੋਕ ਨਹੀਂ ਸਮਝ ਪਾ ਰਹੇ। ਅਵੇਅਰਨੈਸ ਹੀ ਹੈ ਜੀ ਇਹਦੀ ਤਾਂ ਵੱਧ ਤੋਂ ਵੱਧ ਜਿੰਨੀ ਆਪਾਂ ਅਵੇਅਰਨੈਸ ਦੇ ਸਕਦੇ ਹਾਂ। ਉਸ ਤੋਂ ਇਲਾਵਾ ਜੇ ਆਪਾਂ ਕਹਿੰਦੇ ਆ ਕਿ ਕਿੰਨੀ ਵੀਡੀਓਜ਼ 'ਚ ਕਹਿ ਤਾ ਅਵੇਅਰਨੈਸ ਹੈ, ਅਵੇਅਰਨੈਸ ਵੀ ਫੈਲਾਤੀ, ਫਿਰ ਅਖਬਾਰਾਂ ਦੇ ਵਿੱਚ ਕਲਿੱਪਾਂ ਕਢਵਾਤੀਆਂ, ਪੋਡਕਾਸਟ ਕਰਵਾਤੇ, ਤੁਹਾਡੇ ਚੈਨਲ ਦੇ ਥਰੂ ਘੱਟੋ ਘੱਟ ਤੀਹ ਚਾਲੀ ਵੀਡੀਓਜ਼ ਤਾਂ ਬਣਾ ਚੁੱਕਾ ਹੋਊਂਗਾ ਅਵੇਅਰਨੈਸ ਦੀਆਂ, ਫਿਰ ਵੀ ਲੋਕ ਨਹੀਂ ਆਉਂਦੇ।
ਸੋ ਇੱਕ ਵਾਰ ਮੈਂ ਵੀ ਤੁਹਾਨੂੰ ਬੇਨਤੀ ਕਰਨਾ ਚਾਹੂੰਗਾ, ਆਹ ਜਿਹੜੀ ਲੋਟਰੀ ਦੀ ਟਿਕਟ ਹੈ ਇਹ ਤੁਸੀਂ ਫਿਜ਼ੀਕਲੀ ਦੁਕਾਨ ਤੋਂ ਖਰੀਦੋਗੇ ਤਾਂ ਹੀ ਤੁਸੀਂ ਕਰੋੜਪਤੀ ਬਣ ਪਾਓਗੇ, ਨਹੀਂ ਤਾਂ ਜੇ ਤੁਸੀਂ ਆਨਲਾਈਨ ਟਿਕਟ ਖਰੀਦੀ ਹੈ ਤਾਂ ਫਿਰ ਇਨਾਮ ਵੀ ਉਹਦਾ ਆਨਲਾਈਨ ਹੀ ਰਹਿ ਜਾਣਾ, ਉਹਦਾ ਕੁਝ ਨਹੀਂ ਤੁਹਾਨੂੰ ਮਿਲਣਾ। ਲੋਕਾਂ ਨੇ ਤੁਹਾਨੂੰ ਬੇਵਕੂਫ ਬਣਾ ਦੇਣਾ ਤੇ ਤੁਹਾਡੇ ਜਿਹੜੇ ਪੈਸੇ ਨੇ ਉਹ ਖਰਾਬ ਹੋ ਜਾਣੇ ਆ। ਸੋ ਜਿਹੜੀ ਮਰਜ਼ੀ ਦੁਕਾਨ ਤੋਂ ਟਿਕਟ ਖਰੀਦੋ, ਪਰ ਟਿਕਟ ਜਿਹੜੀ ਹੈ ਫਿਜ਼ੀਕਲ ਖਰੀਦੀ ਜਾਵੇ। Gandhi Brothers ਵਾਲਿਆਂ ਨੇ ਇਸੇ ਕਰਕੇ ਆਪਣੇ ਜਿਹੜੇ ਲੁਧਿਆਣਾ ਸ਼ਹਿਰ ਦੇ ਵਿੱਚ ਕਾਫੀ ਆਊਟਲੈਟਸ ਖੋਲ੍ਹ ਦਿੱਤੇ ਨੇ। ਜਿਹੜੀ ਮਰਜ਼ੀ Gandhi Brothers ਦੀ ਦੁਕਾਨ ਤੁਹਾਨੂੰ ਨੇੜੇ ਲੱਗਦੀ ਹੈ, ਉਸ ਦੁਕਾਨ ਤੇ ਜਾਓ, ਉੱਥੇ ਜਾ ਕੇ ਫਿਜ਼ੀਕਲ ਟਿਕਟ ਖਰੀਦੋ, ਤਾਂ ਹੀ ਤੁਸੀਂ ਕਰੋੜਪਤੀ ਬਣ ਪਾਓਗੇ। ਤਾਂ ਬਾਈ ਜੀ, ਇੱਕ ਵਾਰ ਇਹ ਵੀ ਦੱਸ ਦਿਓ ਕਿ ਇਸ ਟਿਕਟ ਦਾ ਇਨਾਮ ਕਦੋਂ ਨਿਕਲਣਾ।
ਹਾਂਜੀ, ਇਹਦਾ ਡਰਾਅ ਡੇਟ ਹੈ ਜੀ, ਜੋ ਕਿ ਮੈਂਸ਼ਨ ਹੈ ਬੈਕ ਸਾਈਡ ਤੇ ਵੀ ਤੇ ਫਰੰਟ ਤੇ ਵੀ, ਸਤਾਰਾਂ ਇੱਕ ਦੋ ਹਜ਼ਾਰ ਛੱਬੀ ਨੂੰ। ਨਿਊ ਈਅਰ ਮਤਲਬ ਦੋ ਹਜ਼ਾਰ ਛੱਬੀ ਜਿਹੜਾ ਆਏਗਾ, ਉਸ ਤੋਂ ਸਤਾਰਾਂ ਦਿਨ ਬਾਅਦ ਸਤਾਰਾਂ ਇੱਕ ਦੋ ਹਜ਼ਾਰ ਛੱਬੀ ਨੂੰ ਇਹਦਾ ਨਾਮ ਨਿਕਲਣਾ ਜੀ। ਪਹਿਲਾ ਨਾਮ ਮੈਂ ਫਿਰ ਦੁਬਾਰਾ ਤੋਂ ਦੱਸ ਦਿੰਦਾ ਦਸ ਕਰੋੜ ਦਾ, ਦੂਜਾ ਨਾਮ ਕਰੋੜ ਰੁਪਏ ਦਾ, ਤੀਜਾ ਨਾਮ ਪੰਜਾਹ ਲੱਖ ਦਾ ਤੇ ਚੌਥੇ ਨਾਮ ਅੱਠ ਨੇ ਦਸ ਦਸ ਲੱਖ ਰੁਪਏ ਦੇ, ਪੰਜਵੇਂ ਨਾਮ ਅੱਠ ਨੇ ਪੰਜ ਪੰਜ ਲੱਖ ਰੁਪਏ ਦੇ। ਉਸ ਤੋਂ ਬਾਅਦ ਛੋਟੇ ਨਾਮ ਸ਼ੁਰੂ ਹੋ ਜਾਂਦੇ ਆ। ਟਿਕਟ ਤੁਸੀਂ ਦੁਕਾਨਾਂ ਤੋਂ ਖਰੀਦਣੀ ਹੈ। ਤੇ ਇੱਕ ਇਹਦੇ 'ਚ ਹੋਰ ਇੱਕ ਚੀਜ਼ ਦੱਸ ਦੇਣਾ, ਜੋ ਕਿ ਲਾਸਟ ਟਾਈਮ ਇਹਦਾ ਇਨਾਮ ਜਿਹੜਾ ਕਰੋੜ ਰੁਪਏ ਦਾ ਸੈਕਿੰਡ ਪ੍ਰਾਈਜ਼ ਸੀਗਾ, ਉਹ ਗਾਂਧੀ ਬ੍ਰਦਰਜ਼ ਦੀ ਪਚਵੰਜਾ ਨੰਬਰ ਵਾਲੀ ਦੁਕਾਨ ਤੋਂ ਨਿਕਲਿਆ ਸੀ, ਤੇ ਦੀਵਾਲੀ ਬੰਪਰ ਤੇ ਜਿਹੜਾ ਕਿ ਰੀਸੈਂਟਲੀ ਲੰਘ ਕੇ ਗਿਆ, ਉਹਦਾ ਵੀ ਕਰੋੜ ਦਾ ਪ੍ਰਾਈਜ਼ ਪਚਵੰਜਾ ਨੰਬਰ ਤੋਂ ਹੀ ਨਿਕਲਿਆ ਸੀਗਾ ਜੀ। ਤੇ ਇਹ ਨਹੀਂ ਕਿ ਸਾਡਾ ਇਨਾਮ, ਮਤਲਬ ਅਸੀਂ ਤਾਂ ਪੂਰੀ ਦੁਨੀਆ ਨੂੰ ਹੀ ਪਤਾ ਕਿ ਧੱਕ ਪਾ ਕੇ ਰੱਖੀ ਹੋਈ ਹੈ ਪੂਰੇ ਇਨਾਮਾਂ ਦੇ ਵਿੱਚ। ਉਮੀਦ ਕਰਦੇ ਹਾਂ ਐਤਕੀ ਦਸ ਕਰੋੜ ਦਾ ਇਨਾਮ ਦਈਏ ਤੇ ਇੱਕ ਹਿਸਟਰੀ ਕ੍ਰੀਏਟ ਕਰੀਏ ਜੀ ਮਾਰਕੀਟ ਦੇ ਵਿੱਚ।
ਇਸ ਤੋਂ ਇਲਾਵਾ ਜੇ ਲੋਕਾਂ ਨੇ ਹੋਰ ਲੋਟਰੀ ਟਿਕਟ ਖਰੀਦਣੀ ਤਾਂ ਹੋਰ ਕਿਹੜੀਆਂ ਟਿਕਟਸ ਨੇ?
ਕਈ ਲੋਕ ਆਉਂਦੇ ਆ ਕਿ ਯਾਰ ਬਹੁਤ ਦੂਰ ਪਿਆ, ਰੀਸੈਂਟ ਵਾਲੀ ਦੇ ਦਿਓ, ਥੋੜੇ ਦਿਨਾਂ ਬਾਅਦ ਆ ਜਾਏ ਜਿਹਦਾ, ਉਹਨਾਂ ਦੇ ਲਈ ਜੀ ਆਹ ਵਾਲੀ ਟਿਕਟ ਹੈ ਜਿਹੜੀ ਕਿ ਬਾਈ ਗਿਆਰਾਂ ਦੋ ਹਜ਼ਾਰ ਪੱਚੀ ਨੂੰ ਨਿਕਲਣ ਜਾ ਰਹੀ ਹੈ। ਪਹਿਲਾ ਨਾਮ ਤਿੰਨ ਕਰੋੜ ਦਾ ਸਰਕਾਰੀ ਗਰੰਟੀ ਦੇ ਨਾਲ। ਟੋਟਲ ਟਿਕਟ ਦੀ ਸਕੀਮ ਹੈਗੀ ਹੈ ਜੀ ਇਹਦੇ ਵਿੱਚ ਚਾਰ ਲੱਖ, ਚਾਰ ਲੱਖ ਦੇ ਵਿੱਚ ਸਕੀਮ ਹੈ, ਵਿਦਆਊਟ ਸੀਰੀਜ਼ ਸਕੀਮ ਹੈ। ਉਸ ਤੋਂ ਬਾਅਦ ਛੇ ਪੈਂਟਾ ਜ਼ੀਰੋ ਤੋਂ ਲੈ ਕੇ ਨੌ ਪੈਂਟਾ ਨੌ ਤੱਕ ਇਹ ਪ੍ਰਿੰਟ ਰਹੇਗੀ ਜੀ। ਇਸ ਤੋਂ ਇਲਾਵਾ ਇਹਦੇ ਨੰਬਰਿੰਗ ਹੋਰ ਨਹੀਂ ਹੈਗੀਆਂ। ਛੇ ਪੰਜ ਜ਼ੀਰੋ ਤੇ ਨੌ ਪੰਜ ਨੌ, ਠੀਕ ਹੈ ਜੀ। ਇਹਦੇ ਵਿੱਚ ਇਹ ਟਿਕਟ ਪ੍ਰਿੰਟ ਹੋਈ ਹੈ। ਪਹਿਲਾ ਨਾਮ ਪਹਿਲਾ ਨਾਮ ਤਿੰਨ ਕਰੋੜ ਰੁਪਏ ਦਾ ਜੋ ਕਿ ਗਰੰਟਿਡ ਹੈ, ਤੀਜਾ ਦੂਜਾ ਇਨਾਮ ਦਸ ਲੱਖ ਰੁਪਏ ਦਾ ਤੇ ਤੀਜਾ ਇਨਾਮ ਪੰਜ ਲੱਖ ਰੁਪਏ ਦਾ। ਇਸ ਇਹਦੇ ਸਕੀਮ ਨਾਲ ਇਹ ਟਿਕਟ ਚੱਲ ਰਹੀ ਹੈ। ਇਸ ਤੋਂ ਬਾਅਦ ਜੀ ਜਿਹੜੀ ਹੋਰ ਟਿਕਟ ਹੈ ਉਹ ਦੋ ਸੌ ਰੁਪਏ ਵਾਲੀ ਹੈ, ਜੋ ਕਿ ਹਰ ਮਹੀਨੇ ਕਹਿੰਦੇ ਆ ਨਾ ਕਿ ਬਾਰਾਂ ਮਹੀਨੇ ਬਾਰਾਂ ਕਰੋੜਪਤੀ ਬਣਾਉਂਦੀ ਹੈ, ਪਰ ਇਹਦਾ ਇੱਕ ਥੋੜਾ ਜਿਹਾ ਲੋਕਾਂ ਨੂੰ ਅਵੇਅਰਨੈਸ ਦੀ ਕਮੀ ਹੈ। ਲੋਕ ਰੋਜ਼ ਦੇ ਰੋਜ਼ ਜਿਹੜੇ ਫਰਾਡ ਕਰ ਰਹੇ ਹੈ, ਉਹ ਰੋਜ਼ ਦੇ ਰੋਜ਼ ਇਹਦਾ ਡਰਾਅ ਕੱਢ ਰਹੇ ਹੈ। ਮੰਥਲੀ ਲੋਟਰੀ ਮਹੀਨੇ ਦੇ ਇੱਕ ਵਾਰ ਹੁੰਦੀ ਹੈ, ਇਹ ਚੀਜ਼ ਦਾ ਧਿਆਨ ਰੱਖਣਾ ਹੈ। ਹੁਣ ਇਹਦਾ ਛੇ ਛੇ ਬਾਰਾਂ ਦੋ ਹਜ਼ਾਰ ਪੱਚੀ ਨੂੰ ਇਹਦਾ ਡਰਾਅ ਹੈ। ਦੋ ਸੌ ਰੁਪਏ ਦੀ ਟਿਕਟ ਹੈ, ਡੇਢ ਕਰੋੜ ਦਾ ਪੈਂਦਾ ਇਨਾਮ, ਗਰੰਟੀ ਮਤਲਬ ਸਰਕਾਰੀ ਗਰੰਟੀ ਹੈ, ਡੇਢ ਕਰੋੜ ਦਾ ਨਿਕਲੇਗਾ ਹੀ ਨਿਕਲੇਗਾ। ਟਿਕਟ ਘੱਟ ਵਿਕੇ ਜਾਂ ਜ਼ਿਆਦਾ, ਬਾਰਾਂ ਮਹੀਨੇ ਬਾਰਾਂ ਕਰੋੜਪਤੀ ਬਣਾਉਂਦੀ ਹੈ। ਇਹਦੀ ਮੈਂ ਅਪਡੇਟ ਇੰਨੀ ਕੀ ਦਊਂਗਾ, ਬਾਕੀ ਤੁਸੀਂ ਸਾਰੀ ਜਾਣਕਾਰੀ ਦੋ ਸੌ ਰੁਪਏ ਵਾਲੀ ਦੀ ਦੁਕਾਨ ਤੇ ਆ ਕੇ ਲੈਣੀ ਹੈ।
ਤਾਂ ਬਿਲਕੁਲ ਅੜਤਾਲੀ ਨੰਬਰ ਦੁਕਾਨ ਜਿਹੜੀ ਹੈ ਲੁਧਿਆਣਾ ਸ਼ਹਿਰ ਦੇ ਘੰਟਾ ਘਰ ਮਾਰਕੀਟ ਦੇ ਵਿੱਚ ਇਹ ਓਪਨ ਹੋ ਚੁੱਕੀ ਹੈ। ਹੁਣ ਤੁਸੀਂ ਜੇਕਰ ਪਚਵੰਜਾ ਨੰਬਰ ਦੁਕਾਨ ਤੇ ਰਸ਼ ਦੇਖ ਰਹੇ ਹੋ ਤਾਂ ਬਸ ਫਿਰ ਅੜਤਾਲੀ ਨੰਬਰ ਦੁਕਾਨ ਤੇ ਆ ਜਾਓ, ਤੁਹਾਡਾ ਟਾਈਮ ਵੀ ਬਚੇਗਾ ਤੇ ਤੁਹਾਨੂੰ ਟਿਕਟ ਵੀ ਜਿਹੜੀ ਹੈ ਉਹੀ ਦੁਕਾਨ ਵਾਲੀ ਗਾਂਧੀ ਬ੍ਰਦਰਜ਼ ਦੀ ਇਸੇ ਅੜਤਾਲੀ ਨੰਬਰ ਦੁਕਾਨ ਦੇ ਉੱਤੇ ਮਿਲਣ ਜਾ ਰਹੀ ਹੈ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਬਾਕੀ ਲੋਕ ਨੇ, ਤੁਹਾਨੂੰ ਚਾਹਣ ਵਾਲੇ ਲੋਕ ਨੇ, ਤੁਹਾਡੇ ਸਗੇ ਸੰਬੰਧੀ, ਉਹਨਾਂ ਨੂੰ ਵੀ ਪਤਾ ਲੱਗ ਜਾਵੇ ਕਿ ਲੁਧਿਆਣਾ ਸ਼ਹਿਰ ਦੇ ਵਿੱਚ ਘੰਟਾ ਘਰ ਮਾਰਕੀਟ ਦੇ ਵਿੱਚ ਹੀ ਗਾਂਧੀ ਬ੍ਰਦਰਜ਼ ਨੇ ਆਪਣੀ ਇੱਕ ਹੋਰ ਨਵੀਂ ਦੁਕਾਨ ਅੜਤਾਲੀ ਨੰਬਰ ਸ਼ਾਪ ਜਿਹੜੀ ਆ ਉਹ ਓਪਨ ਕਰ ਲਿੱਤੀ ਹੈ। ਲੁਧਿਆਣਾ ਤੋਂ ਵੀਡੀਓ ਜਰਨਲਿਸਟ ਰਕੇਸ਼ ਕੁਮਾਰ ਦੇ ਨਾਲ ਦੀਪਕ ਕਤਿਆਲ, daily post punjabi.